ਹਾਂਜੀ, ਅਸੀਂ ਤਾਂ ਭਰਾਵੋ ਆਏ ਸੀਗੇ ਅੱਜ ਮੁਕਤਸਰ ਜ਼ਿਲ੍ਹੇ 'ਚ ਪਿੰਡਾਂ 'ਚ ਪਾਣੀ ਵਾਲੇ ਮਸਲੇ ਨੂੰ ਲੈ ਕੇ ਕਿ ਪਾਣੀ 'ਚ ਜਿਹੜੀਆਂ ਜ਼ਹਿਰਾਂ ਪਾਤੀਆਂ। ਪਰ ਇੱਥੇ ਬਾਈ ਕੋਲੇ ਆ ਕੇ, ਕਮਲਜੀਤ ਕੋਲੇ ਆ ਕੇ ਜਿਹੜੀ ਗੱਲ ਸੁਣਨ ਨੂੰ ਮਿਲੀ ਹੈ ਨਾ, ਉਹ ਮੈਂ ਵੀ ਪਹਿਲੀ ਵਾਰੀ ਸੁਣੀ ਆ। ਤਾਂ ਮੈਂ ਔਰਗੈਨਿਕ ਖੇਤੀ ਦੀ ਗੱਲ, ਆਪਾਂ ਕੁਦਰਤੀ ਖੇਤੀ ਦੀ ਗੱਲ, ਬਿਨਾਂ ਰੇਹਾਂ ਸਪਰੇਹਾਂ ਵਾਲੀ ਖੇਤੀ ਦੀ ਗੱਲ ਕਰਦੇ ਸੁਣਦੇ, ਪਰ ਇਹ ਉਦੋਂ ਵੀ ਅੱਗੇ ਗੱਲ ਚਲੀ ਗਈ ਟਿਕਾਊ ਖੇਤੀ ਵਾਲੀ ਗੱਲ। ਪਰ ਮੈਂ ਇਹੀ ਸਵਾਲ ਕੀਤੇ ਵੀ ਆ ਪਹਿਲਾਂ ਬਾਈ ਨੂੰ ਵੀ ਯਾਰ ਅਸ ਉਹਨਾਂ ਨੂੰ ਇਹ ਦੱਸੋ ਵੀ ਕਿੰਨੇ ਕੁ ਬੰਦੇ ਅੱਜ ਦੇ ਯੁੱਗ 'ਚ ਇਹ ਗੱਲ ਸਮਝਣਗੇ। ਬੰਦਾ ਤਾਂ ਐਂ ਭੱਜਿਆ ਜਾਂਦਾ ਜਿਵੇਂ ਕਦੇ ਗਾਹਾਂ ਜਾ ਕੇ ਡਿੱਗਣਾ ਖੂਹ 'ਚ, ਇੰਨੀ ਤੇਜ਼ੀ ਫੜੀ ਹੋਈ ਹੈ ਇਨਸਾਨ ਦੀ, ਹੈ ਨਾ। ਕਿਹਨੂੰ ਕਿਹਨੂੰ ਸਮਝਾਓਗੇ? ਤੇ ਹਰ ਇੱਕ ਬੰਦਾ ਕਰਜ਼ਈ ਆ। ਛੋਟੀ ਖੇਤੀ ਰਹਿ ਗਈ, ਪੰਜ ਪੰਜ ਸੱਤ ਸੱਤ ਕਿੱਲੇ ਆਮ ਲੋਕਾਂ ਕੋਲ ਖੇਤੀ, ਵੱਡੀ ਖੇਤੀ ਇਹੀ ਆ, ਅੱਸੀ ਪਰਸੈਂਟ ਲੋਕ ਇੰਨੀ ਕੁ ਜ਼ਮੀਨਾਂ ਵਾਲੇ ਆ। ਤੇ ਇਹਦੇ ਲਈ ਵੀ ਬਾਈ ਨੂੰ ਅੱਗੇ ਸਵਾਲ ਕਰਾਂਗੇ ਵੀ ਇੱਥੇ ਘੱਟੋ ਘੱਟ ਕੋਈ ਵੱਡੇ ਸੈਮੀਨਾਰ ਪੂਰੇ ਪੰਜਾਬ ਦੇ ਵਿੱਚ, ਜੇ ਵਾਕਈ ਅਸੀਂ ਚਾਹੁੰਦੇ ਹਾਂ ਵੀ ਸਾਡੀਆਂ ਨਸਲਾਂ ਬਚਣ, ਇਹ ਧਰਤੀ ਬਚੇ। ਹੁਣ ਅਸੀਂ ਤਾਂ ਇਕੱਲੇ ਪਾਣੀ ਨੂੰ ਤੁਰੇ ਫਿਰਦੇ, ਪਾਣੀ ਬਚਾ ਲਓ, ਆਹ ਕੁਛ ਜੇ ਸਾਡੇ ਕੋਲ ਗਿਆ, ਜਿਵੇਂ ਬਾਈ ਨੇ ਦੱਸਿਆ ਵੀ ਅਸੀਂ ਇੰਨੇ ਤੱਤ ਕੱਢ ਕੇ ਧਰਤੀ ਚੋਂ ਪਿਛਲੇ ਪੰਜਾਹ ਸਾਲ ਚੋਂ ਕੱਢ ਰਹੇ ਹੋਵਾਂ, ਪਿਛਲੇ ਪੰਜਾਹ ਸੱਠ ਸਾਲ ਤੋਂ ਇੰਨੇ ਤੱਤ ਕੱਢਤੇ ਵੀ ਸਾਡੇ ਕੋਲ ਧਰਤੀ ਦੇ ਵਿੱਚ ਤੱਤ ਹੀ ਨਹੀਂ ਰਹੇ। ਤਾਂ ਚਲੋ ਇਸ ਤੋਂ ਇਲਾਵਾ ਜਿਹੜੀਆਂ ਗੱਲਾਂ ਬਾਤਾਂ ਸਾਂਝੀਆਂ ਹੋਈਆਂ, ਅਸੀਂ ਗੱਲ ਤੁਹਾਡੇ ਨਾਲ ਇਹ ਵੀ ਕਰਨ ਆਏ ਆ ਵੀ ਤੇਰਾਂ ਅਪ੍ਰੈਲ ਨੂੰ ਅਸੀਂ ਵਿਸਾਖੀ ਦੇ ਉੱਤੇ ਦਮਦਮਾ ਸਾਹਿਬ ਤਲਵੰਡੀ ਸਾਬੋ ਇਕੱਠ ਰੱਖਿਆ। ਇਕੱਠ ਦਾ ਮਕਸਦ ਇਹੀ ਆ ਵੀ ਜੋ ਜ਼ਹਿਰਾਂ ਸਾਡੇ ਪਾਣੀ ਦੇ ਵਿੱਚ, ਦਰਿਆਵਾਂ 'ਚ, ਧਰਤੀ ਹੇਠਾਂ, ਹੁਣ ਇਹ ਤਾਂ ਚਲੋ ਗੱਲ ਆਪਾਂ ਮਿੱਟੀ ਦੀ ਕੀਤੀ ਹੈ, ਧਰਤੀ ਦੀ ਕੀਤੀ ਹੈ, ਇਹ ਤਾਂ ਸਰਕਾਰ ਦੀਆਂ ਰਿਪੋਰਟਾਂ ਨੇ, ਪਿਛਲੇ ਦਸ ਪੰਦਰਾਂ ਦਿਨ ਦੀਆਂ ਰਿਪੋਰਟਾਂ ਪੜ੍ਹ ਲਓ ਵੀ ਪੰਜਾਬ ਦੇ ਵਿੱਚ ਧਰਤੀ ਹੇਠਲਾ ਪਾਣੀ ਕਿਤੇ ਪੀਣ ਯੋਗ ਨਹੀਂ ਰਿਹਾ। ਕਿਸੇ ਜ਼ਿਲ੍ਹੇ ਕਿਸੇ ਪਿੰਡ ਦਾ ਪਾਣੀ ਨਾ ਧਰਤੀ ਹੇਠਾਂ ਨਾ ਦਰਿਆਵਾਂ ਦੇ ਵਿੱਚ। ਅਸੀਂ ਹਿਮਾਚਲ ਤੋਂ ਜਿੱਥੋਂ ਸਤਲੁਜ ਦਾਖਲ ਹੁੰਦਾ ਪੰਜਾਬ 'ਚ, ਉੱਥੇ ਹੀ ਜਾ ਕੇ ਦੇਖਿਆ, ਹਿਮਾਚਲ ਦੇ ਵਿੱਚ ਹੀ ਸੈਂਕੜੇ ਫੈਕਟਰੀਆਂ ਜਿਹੜੀਆਂ ਉੱਥੋਂ ਹੀ ਜ਼ਹਿਰ ਪੈਣਾ, ਕੈਮੀਕਲ ਪੈਣਾ ਸ਼ੁਰੂ ਹੋ ਜਾਂਦਾ। ਫਿਰ ਗਾਹਾਂ ਜਿੰਨੇ ਸ਼ਹਿਰ ਹੈ ਸਾਰੇ ਸਾਰਾ ਸੀਵਰੇਜ ਜਿੰਨਾ ਉਹ ਸਾਰਾ ਸਤਲੁਜ 'ਚ। ਲੁਧਿਆਣੇ ਦਾ ਬੁੱਢਾ ਦਰਿਆ ਬੁੱਢਾ ਨਾਲਾ ਹੀ ਬਣ ਗਿਆ, ਜਿੰਨੀਆਂ ਫੈਕਟਰੀਆਂ ਦਾ ਸਾਰਾ ਗੰਦ ਮੰਦ ਉੱਥੇ ਹੀ ਆਈ ਜਾਂਦਾ। ਤਾਂ ਅਸੀਂ ਪਿੱਛੇ ਜੇ ਇੱਕ ਮੈਂ ਤੇ ਬਾਈ ਅਮਤੋਜ ਨੇ ਇੱਕ ਏਜੰਡਾ ਵੀ ਰੱਖਿਆ ਸੀਗਾ। ਸਾਡੇ ਏਜੰਡੇ ਦਾ ਮਕਸਦ ਸੀਗਾ ਪੰਜਾਬ ਪੰਜਾਬੀਆਂ ਦਾ। ਪੰਜਾਬ ਪੰਜਾਬੀਆਂ ਦਾ ਕਿਵੇਂ ਵੀ ਇੱਥੇ ਜਿਹੜੇ ਪ- ਮੈਨੂੰ ਇੱਕ ਯੂਪੀ ਤੋਂ ਫੋਨ ਆਇਆ ਮੁੰਡੇ ਦਾ, ਕਹਿੰਦਾ ਬਾਈ ਯਾਰ ਤੂੰ ਰੌਲਾ ਪਾਉਣਾ, ਤੁਸੀਂ ਇਕੱਠੇ ਹੋ ਕੇ ਰੌਲਾ ਪਾ ਰਹੇ ਹੋ ਵੀ ਯਾਰ ਇੱਥੇ ਪੰਜਾਬ ਦੀ ਜਿਹੜੀ ਡੈਮੋਗ੍ਰਾਫੀ ਹੈ, ਪੰਜਾਬ ਦੀ ਜਿਹੜੀ ਭੂਗੋਲਿਕ ਸਥਿਤੀ ਹੈ ਉਹ ਬਦਲ ਰਹੀ ਆ, ਤੁਸੀਂ ਬਾਹਰਲੇ ਬੰਦਿਆਂ ਦਾ ਵਿਰੋਧ ਕਰਦੇ ਆ। ਮੈਂ ਕਿਹਾ ਅਸੀਂ ਉਵੇਂ ਵਿਰੋਧ ਨਹੀਂ ਕਰਦੇ, ਕੋਈ ਜੀ ਸਦਕੇ ਆਵੇ, ਕੰਮ ਕਰਨ ਆਵੇ, ਕਿਸੇ ਦਾ ਕੋਈ ਵਿਰੋਧ ਨਹੀਂ, ਕੋਈ ਵੈਰ ਨਹੀਂ, ਕੋਈ ਨਫ਼ਰਤ ਨਹੀਂ।
ਕਹਿੰਦਾ ਅਸੀਂ ਵੀ ਤਾਂ ਬਾਹਰ ਬੈਠੇ ਹਾਂ। ਮੈਂ ਕਿਹਾ ਮੈਨੂੰ ਐਂ ਦੱਸ ਵੀ ਪੰਜਾਬ ਦੇ ਪੰਜਾਬੀਆਂ ਦੀ ਜੇ ਆਪਾਂ ਗਿਣਤੀ ਦੀ ਗੱਲ ਕਰੀਏ, ਆਪਾਂ ਇੱਧਰਲੇ ਪੰਜਾਬੀਆਂ ਦੀ ਗੱਲ ਕਰ ਲਈਏ, ਲਹਿੰਦੇ ਪੰਜਾਬ ਦੇ ਪੰਜਾਬੀਆਂ ਨੂੰ ਛੱਡ ਕੇ ਚੜ੍ਹਦੇ ਪੰਜਾਬ ਦੇ ਪੰਜਾਬੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਤਿੰਨ ਤਿੰਨ ਕਰੋੜ ਹੋਣੀ ਨਹੀਂ। ਤਾਂ ਮੰਨ ਵੀ ਲੈਂਦੇ ਵੀ ਮੈਂ ਕਿਹਾ ਤਿੰਨ ਸਾਢੇ ਤਿੰਨ ਕਰੋੜ ਆਬਾਦੀ ਪੂਰੀ ਦੁਨੀਆ 'ਚ ਫੈਲਿਆ ਹੋਇਆ ਪੰਜਾਬੀ ਹੈ। ਮੈਂ ਕਿਹਾ ਦੋ ਸੂਬਿਆਂ ਦੀ ਆਬਾਦੀ ਯੂਪੀ ਤੇ ਬਿਹਾਰ ਦੀ ਚਾਲੀ ਬਿਆਲੀ ਕਰੋੜ ਦੇ ਨੇੜੇ ਆ। ਜੇ ਦੋ ਢਾਈ ਕਰੋੜ ਬੰਦਾ ਇੱਥੇ ਆ ਕੇ ਵੱਸ ਗਿਆ, ਸਾਡੇ ਤਾਂ ਪੈਰ ਰੱਖਣ ਨੂੰ ਥਾਂ ਨਹੀਂ ਰਹਿਣਾ ਇੱਥੇ। ਨੌਕਰੀਆਂ ਸਾਡੀਆਂ ਇੱਥੇ ਕੋਈ ਉਹਦੇ ਬਾਰੇ ਕੋਈ ਇੱਥੇ ਕੋਈ ਕਾਨੂੰਨ ਨਹੀਂ, ਕੋਈ ਕਾਇਦਾ ਨਹੀਂ, ਕੋਈ ਸਰਕਾਰ ਦੀ ਨੀਤੀ ਨਹੀਂ। ਸਰਕਾਰ ਕਹਿੰਦੀ ਹੈ ਸੱਠ ਹਜ਼ਾਰ ਨੌਕਰੀ ਦੇਤੀ, ਕਿੰਨੇ ਬੰਦੇ ਜਿਹੜੇ ਬਾਹਰਲਿਆਂ ਨੂੰ ਨੌਕਰੀ ਦਿੱਤੀ ਜਾ ਰਹੀ ਆ। ਹੁਣ ਸਹਾਇਕ ਲਾਈਨਮੈਨ ਦੀ ਭਰਤੀ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਵਿੱਚ ਇੱਕ ਸੌ ਇਕਿਆਸੀ ਬੰਦੇ ਇਕੱਲੇ ਹਰਿਆਣੇ ਤੋਂ ਭਰਤੀ ਹੋਏ ਆ। ਹੁਣ ਇਹ ਸਾਡਾ ਆਉਣ ਵਾਲੇ ਸਮੇਂ 'ਚ ਆਪਾਂ ਦੇਖਾਂਗੇ ਵੀ ਤੁਹਾਡੇ ਇੱਥੇ ਜਿਹੜੇ ਹਾਲਾਤ ਆ, ਕੋਈ ਤੁਹਾਡੇ ਪਟਵਾਰੀ ਵੀ, ਤੁਹਾਡੇ ਕਲਰਕ, ਤੁਹਾਡੇ ਹੋਰ ਜਿੰਨੇ ਛੋਟੇ ਦਰਜੇ ਦੇ ਕਰਮਚਾਰੀ ਹੈ, ਅਧਿਕਾਰੀ, ਉਹ ਸਾਰੇ ਬਾਹਰਲੇ ਆ ਕੇ ਲੱਗ ਜਾਣਗੇ। ਸੋ ਇਹਦੇ ਲਈ ਅਸੀਂ ਚਾਹੁੰਦੇ ਹਾਂ ਵੀ ਜੇ ਹਿਮਾਚਲ 'ਚ ਕਾਨੂੰਨ ਬਣ ਸਕਦਾ, ਰਾਜਸਥਾਨ 'ਚ ਕਾਨੂੰਨ ਬਣ ਸਕਦਾ। ਪਿਛਲੇ ਪੰਦਰਾਂ ਵੀਹ ਦਿਨ ਪਹਿਲਾਂ ਉੱਤਰਾਖੰਡ ਦੇ ਵਿੱਚ ਪੁਸ਼ਕਰ ਧਾਮੀ ਮੁੱਖ ਮੰਤਰੀ ਨੇ ਕੈਬਨਿਟ ਦੇ ਵਿੱਚ ਇਹ ਪਾਸ ਕਰਤਾ ਵੀ ਸਾਡੇ ਇੱਥੇ ਬਾਹਰਲਾ ਬੰਦਾ ਆ ਕੇ ਕੋਈ ਜ਼ਮੀਨ ਨਹੀਂ ਲੈ ਸਕਦਾ, ਤੇ ਪੰਜਾਬ 'ਚ ਕਿਉਂ ਨਹੀਂ? ਜਿਵੇਂ ਆਪਾਂ ਹੁਣੀ ਗੱਲ ਕਰਦੇ ਸੀਗੇ, ਬਾਈ ਹੇਅਰ ਨੇ ਦੱਸਿਆ ਕਿ ਅਸੀਂ ਸਾਰਾ ਜਿਹੜਾ ਸਾਡੇ ਕੁਦਰਤੀ ਤੱਤ ਸੀਗੇ, ਸਾਡੇ ਖਣਿਜ ਪਦਾਰਥ ਸੀਗੇ, ਸਾਰੇ ਇਸ ਧਰਤੀ 'ਚੋਂ ਕੱਢ ਕੱਢ ਕੇ ਦੂਜੇ ਸੂਬਿਆਂ ਨੂੰ ਭਰ ਭਰ ਟਰੱਕ ਤੇ ਰੇਲ ਗੱਡੀਆਂ ਭਰ ਭਰ ਆਪਾਂ ਵੇਚਤੇ। ਤੇ ਇਹਦੇ ਲਈ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਏਜੰਡਾ ਜਿਹੜਾ ਸਰਕਾਰਾਂ ਦਾ ਹੋਣਾ ਚਾਹੀਦਾ, ਲੋਕਾਂ ਦਾ ਵੀ ਹੋਣਾ ਚਾਹੀਦਾ। ਲੋਕ ਤਾਂ ਸਾਡੇ ਕੀ ਕਰਦੇ, ਅਸੀਂ ਆਹ ਰੂੜਿਆਂ ਵਾਲੀ ਪਿੰਡ ਤੋਂ ਆਏ ਹਾਂ ਅੱਜ, ਉਹ ਕਹਿੰਦੇ ਸਾਡੇ ਸੱਠ ਪਰਸੈਂਟ ਪਿੰਡ 'ਚ ਕਾਲਾ ਪੀਲੀਆ ਹੈ। ਨਾਲ ਹੀ ਉੱਥੇ ਆ ਕਿਹੜਾ ਰਪਾਣੇ ਲੱਗੀ ਹੋਈ ਗੱਤਾ ਫੈਕਟਰੀ, ਹਾਂ, ਉਹ ਸਾਰਾ ਜਿੰਨਾ ਜ਼ਹਿਰ ਆ ਉਹ ਸਾਰੇ ਲੋਕਾਂ ਨੂੰ ਮਾਰੀ ਜਾਂਦਾ। ਔਰ ਹੈਰਾਨੀਜਨਕ ਗੱਲ ਦੇਖੋ, ਸਾਰੇ ਪਿੰਡ ਦੇ ਵਿੱਚ ਸੌ ਮਗਰ ਸੱਠ ਬੰਦੇ ਉੱਥੇ ਕਾਲੇ ਪੀਲੀਏ ਤੋਂ ਪੀੜਤ ਆ। ਘੱਟੋ ਘੱਟ ਉੱਥੇ ਦੋ ਤਿੰਨ ਹਜ਼ਾਰ ਬੰਦਾ ਰਹਿੰਦਾ ਹੀ ਹੋਣਾ ਪਿੰਡ 'ਚ, ਤੇ ਸਾਡੀ ਗੱਲ ਸੁਣ ਸੱਠ ਬੰਦੇ ਆਏ ਆ ਉੱਥੇ। ਅਸੀਂ ਇਕੱਠ ਰੱਖਿਆ ਲੁਧਿਆਣੇ ਤਿੰਨ ਤਰੀਕ ਦਾ ਦਸੰਬਰ ਦਾ, ਤਿੰਨ ਕਰੋੜ ਬੰਦਾ ਪੀੜਤ ਹੈ ਪੰਜਾਬ ਤੇ ਰਾਜਸਥਾਨ ਦਾ। ਜੇ ਆਪਾਂ ਦੱਖਣੀ ਮਾਲਵੇ ਦੀ ਗੱਲ ਕਰੀਏ ਇਸ ਪਾਣੀ ਦੇ ਨਾਲ ਤੇ ਉਧਰ ਆਪਣੇ ਰਾਜਸਥਾਨ, ਗੰਗਾਨਗਰ, ਜੈਸਲਮੇਰ ਤੱਕ ਬੰਦਾ ਪਹੁੰਚਿਆ ਲੁਧਿਆਣੇ ਤਿੰਨ ਹਜ਼ਾਰ।
ਆਪਾਂ ਮਰਨ ਨੂੰ ਤਾਂ ਤਿਆਰ ਆ। ਹੁਣ ਬਾਈ ਤਾਂ ਬਾਹਲੀ ਵੱਡੀ ਗੱਲ ਕਰ ਗਿਆ, ਇਹਦਾ ਯੁੱਗ ਪਲਟੂਗਾ, ਕੋਈ ਪਰਲੋਂ ਆਊ ਫੇਰ ਗੱਲ ਸਮਝਣਗੇ ਜਿਹੜੀ ਆ ਟਿਕਾਊ ਖੇਤੀ ਵਾਲੀ ਹੈ। ਲੋਕ ਤਾਂ ਇਸ ਦੇ ਉੱਠਣ ਨੂੰ ਤਿਆਰ ਨਹੀਂ ਹੈਗੇ, ਨਾਲੇ ਮਰ ਰਹੇ ਆ, ਨਾਲੇ ਪਤਾ ਉਹ ਫੈਕਟਰੀ ਦੇ ਖਿਲਾਫ ਲੋਕ ਪਿੰਡ ਉੱਠ ਕੇ ਜਾਣ ਨੂੰ ਤਿਆਰ ਨਹੀਂ, ਪਿੰਡ ਦੇ ਲੋਕ ਜ਼ਮੀਨਾਂ ਤੇ ਹੀ ਬੈਠੇ ਆ। ਬਹੁਤੇ ਪਿੰਡਾਂ ਦੇ ਵਿੱਚ ਜਿੱਥੇ ਨਵੀਆਂ ਫੈਕਟਰੀਆਂ ਕਾਰਖਾਨੇ ਲੱਗ ਰਹੇ ਆ, ਪਿੰਡਾਂ ਦੇ ਸਰਪੰਚਾਂ ਨੇ ਮਤੇ ਪਾ ਕੇ ਦਿੱਤੇ ਹੋਏ ਆ, ਅੱਧਾ ਅੱਧਾ ਪਿੰਡ ਨਾਲ ਖੜ ਜਾਂਦਾ ਜਾ ਕੇ। ਆਹ ਕਿਸਾਨੀ ਮੋਰਚਾ ਚੁਕਾਇਆ ਗਿਆ, ਮੈਨੂੰ ਲੱਗਿਆ ਕਿ ਪੰਜਾਬ ਉੱਠੂਗਾ, ਪੰਜਾਬ ਘਰਾਂ 'ਚ ਸੌਂ ਗਿਆ। ਅੱਜ ਪੰਜ ਛੇ ਦਿਨ ਹੋ ਗਏ ਡੱਲੇਵਾਲ ਸਾਹਿਬ ਨੇ ਕੁਛ ਪਾਣੀ ਤੱਕ ਨਹੀਂ ਪੀਤਾ, ਲੋਕਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਵੀ ਛੱਡ ਪਰੇ ਆਪਾਂ ਕੀ ਲੈਣਾ, ਕਿਹਦੀ ਖਾਤਰ ਇੰਨੇ ਉਹ ਲੜਾਈਆਂ। ਜਾਂ ਸਾਡੇ ਕੋਲ ਰਾਹ ਹੋਵੇ, ਕੋਈ ਹੱਲ ਹੋਵੇ, ਆਪਾਂ ਮੰਨ ਲਈਏ ਵੀ ਅਸੀਂ ਤਾਂ ਚੁੱਪ ਕਰਕੇ ਘਰਾਂ 'ਚ ਬਹਿ ਜਾਂਗੇ, ਸਾਡਾ ਹੱਲ ਹੋ ਗਿਆ, ਅਸੀਂ ਤਾਂ ਬਚ ਜਾਂਗੇ। ਆਹ ਹੁਣ ਤੁਸੀਂ ਦੇਖਿਆ ਵਿਧਾਨ ਸਭਾ ਦੇ ਵਿੱਚ ਕੁੱਕੜ ਖੇਡ ਆਈ ਜਾਂਦੇ ਆ, ਤਾਨੇ ਮਿਹਣੇ, ਕੋਈ ਮੁੱਦੇ ਦੀ ਗੱਲ ਹੀ ਹੈ ਨਹੀਂ। ਡੂਢ ਸੌ ਟਰਾਲੀ ਚੋਰੀ ਹੋਈ ਕਿਸਾਨਾਂ ਦੀ ਉੱਥੋਂ ਮੋਰ ਸ਼ੰਭੂ ਤੋਂ ਇਕੱਲੇ ਤੋਂ। ਕੀਤੀ ਕਿਹਨਾਂ ਨੇ? ਸਰਕਾਰ ਦੇ ਇਹਨਾਂ ਦੇ ਬੰਦਿਆਂ ਨੇ, ਕੋਈ ਸਰਪੰਚਾਂ ਨੇ, ਇਹਨਾਂ ਦੇ ਐਮ ਐਲ ਏ ਘਨੌਰ ਦਾ ਗੁਰਲਾਲ ਜਿਹੜਾ ਕਬੱਡੀ ਦਾ ਖਿਡਾਰੀ, ਉਹਦਾ ਨਾਮ ਆਇਆ ਵੀ ਇਹਦੇ ਬੰਦਿਆਂ ਨੇ ਟਰਾਲੀਆਂ ਚੋਰੀ ਕੀਤੀਆਂ। ਕਾਰਨ ਕੀ ਵੀ ਲੋਕਾਂ ਨੂੰ ਇਹਨਾਂ ਖੱਜਲ ਕਰੋ, ਜਲੀਲ ਕਰੋ, ਵੀ ਲੋਕ ਮੁੜ ਕੇ ਧਰਨਿਆਂ ਮੁਜ਼ਾਹਰਿਆਂ ਵੱਲ ਨੱਕ ਨਾ ਕਰਨ। ਬੋਲੀ ਸਾਡੀ ਆਪਾਂ ਦੇਖ ਰਹੇ ਹਾਂ ਸਕੂਲਾਂ ਦੇ ਵਿੱਚ, ਇੱਥੇ ਇੱਕ ਬਾਈ ਬੈਠਾ ਆਹ ਬੈਠਾ ਸ਼ਾਇਦ, ਕਹਿੰਦਾ ਬਾਈ ਜਿੰਨੇ ਆ ਅੰਗਰੇਜ਼ੀ ਮਾਧਿਅਮ ਸਕੂਲ ਨੇ ਪੰਜਾਬੀ ਉਹਨਾਂ 'ਚ ਬੋਲਣ ਵੀ ਨਹੀਂ ਦਿੰਦੇ। ਅਕਾਲ ਅਕੈਡਮੀ ਭਦੌੜ, ਕੱਲ੍ਹ ਹੀ ਇੱਕ ਬੰਦਾ ਮੈਨੂੰ ਦੱਸੇ, ਕਹਿੰਦਾ ਬਾਈ ਮੈਂ ਜਵਾਕ ਦੀ ਆਪਣੀ ਦੀ ਐਡਮਿਸ਼ਨ ਦਾਖਲਾ ਕਰਾਉਣ ਗਿਆ, ਅਕਾਲ ਅਕੈਡਮੀ ਭਦੌੜ ਦੀ ਪ੍ਰਿੰਸੀਪਲ ਹਿੰਦੀ ਬੋਲੀ ਜਾਂਦੀ ਹੈ,
ਤੁਸੀਂ ਪਾਇਆ ਸੀ, ਉਹ ਪ੍ਰਿੰਸੀਪਲ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ।
ਉਹਦਾ ਰਾਮਪੁਰੇ ਸੀ, ਬੋਲਣੀ ਵੀ ਨਹੀਂ ਆਉਂਦੀ ਉਹਨੂੰ,
ਹਾਂਜੀ।
ਜਿਹੜੇ ਇੱਕ ਜਿਹੜੇ ਸੀ ਬੀ ਐਸ ਈ 'ਚ ਬੱਚੇ ਪੜ੍ਹਦੇ ਆਪਣੇ, ਉਹਨਾਂ ਨੂੰ ਪੰਜਾਬ ਦੇ ਵਿੱਚ ਨੌਕਰੀ ਵੀ ਨਹੀਂ ਮਿਲਣੀ ਅੱਗੇ।
ਹਿਮਾਚਲ ਦਾ ਉਹ। ਨਹੀਂ, ਸਿੱਖਿਆ ਮਾਡਲ ਹੀ ਫੇਲ ਆ।
ਹਾਂਜੀ ਹਾਂਜੀ, ਉਹਨਾਂ ਨੂੰ ਪੜ੍ਹਾ ਹੀ ਨਹੀਂ ਰਹੇ।
ਤੁਸੀਂ ਕੱਲਾ ਇਹ ਸੀ ਬੀ ਐਸ ਈ ਜਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਗੱਲ ਛੱਡੋ, ਸਿੱਖਿਆ ਮਾਡਲ ਹੀ ਫੇਲ ਆ।
ਜਿਹੜਾ ਟੈਟ ਦੇਣਾ ਜਿਹੜਾ ਟੈਟ ਦੇਣਾ ਨਹੀਂ ਉਹਨਾਂ ਨੇ, ਉਹ ਪੜ੍ਹਾ ਹੀ ਨਹੀਂ ਰਹੇ।
ਤੁਸੀਂ ਸਕੂਲਾਂ ਦੇ ਵਿੱਚ ਹੁਣ ਦੇਖੋ, ਜਿੰਨੇ ਸਕੂਲ ਨੇ ਅੱਗੇ ਆਪਣੇ ਸਰਕਾਰੀ ਸਕੂਲਾਂ 'ਚ ਆਪਾਂ ਜਦੋਂ ਪੜ੍ਹਦੇ ਸੀਗੇ ਤਾਂ ਆਪਣੇ ਕੋਲੇ ਇੱਕ ਦੋ ਪੀਰੀਅਡ ਖੇਡਾਂ ਵਾਲੇ ਹੁੰਦੇ। ਆਪਾਂ ਪਹਿਲਾਂ ਬਲਾਕ ਪੱਧਰ 'ਤੇ, ਫਿਰ ਜ਼ਿਲ੍ਹਾ ਪੱਧਰ 'ਤੇ, ਫਿਰ ਸਟੇਟ ਪੱਧਰ 'ਤੇ ਖੇਡਣ ਜਾਂਦੇ। ਹੁਣ ਸਕੂਲਾਂ 'ਚ ਖੇਡਾਂ ਖਤਮ ਆ। ਜਿੰਨੇ ਅੰਗਰੇਜ਼ੀ ਸਕੂਲ ਹੈ, ਕਿਸੇ ਸਕੂਲ ਦਿਖਾਓ ਵਧੀਆ ਗਰਾਊਂਡ ਤਾਂ ਦਿਖਾ ਦਿੰਦੇ ਆ, ਗਰਾਊਂਡ ਹੈਗੇ ਸਾਡੇ ਕੋਲ, ਕਿੰਨੇ ਕੁ ਜਵਾਕ ਸਾਡੇ ਗਰਾਊਂਡਾਂ 'ਚ ਜਾਂਦੇ ਆ।
ਇੱਧਰ ਨੂੰ ਕੋਈ ਧਿਆਨ ਨਹੀਂ। ਕੋਈ ਬੰਦਾ ਆਪਣੇ ਜਵਾਕ ਮਗਰ ਆਪਣੀ ਬੋਲੀ ਬਾਰੇ, ਜਵਾਕ ਦੀ ਸਿਹਤ ਨੂੰ ਲੈ ਕੇ, ਭਾਈ ਸਾਡਾ ਜਵਾਕ ਨੂੰ ਮਾੜਾ ਮੋਟਾ ਖਿਡਾਉਣੇ ਹੋ ਵੀ ਉਹ ਉਹ ਕੁੱਕੜਾਂ ਦੇ ਖੁੱਡੇ 'ਚ ਆਪਾਂ ਤਾੜ ਤੇ ਜਵਾਕ, ਉਹ ਤਿੰਨ ਚਾਰ ਵਜੇ ਸਕੂਲੋਂ ਆਉਂਦੇ, ਫਿਰ ਟਿਊਸ਼ਨ ਤੇ ਚੱਕ ਦਿੰਦੇ ਆ। ਉਹ ਰਾਤ ਹੋਈ ਤੇ ਜਵਾਕ ਘਰੇ ਵੜਦਾ, ਮੋਬਾਇਲ ਮੂਲ ਦੇਖ ਕੇ ਪੈ ਤੜਕੇ ਫੇਰ ਸੁੱਤਾ ਪਿਆ, ਘੜੀਸ ਕੇ ਜਵਾਕ ਆਇਆ, ਸਕੂਲ ਵਾਲੀ ਵੈਨ ਆ ਗਈ ਸੱਤ ਵਜੇ, ਫੇਰ ਚੱਕ ਦਿੰਦੇ ਆ। ਅਸੀਂ ਕੀ ਤਿਆਰ ਕਰ ਰਹੇ ਹਾਂ? ਇਨਸਾਨ ਬੰਦੇ? ਉਹ ਮਸ਼ੀਨਾਂ ਵੀ ਨਹੀਂ ਤਿਆਰ ਹੋਣੀਆਂ, ਕੁਝ ਵੀ ਨਹੀਂ ਤਿਆਰ ਹੋਣਾ। ਹਲੇ ਮਸ਼ੀਨ ਤਾਂ ਮਾੜਾ ਮੋਟਾ ਕੰਮ ਕਰ ਲੂ, ਜਿਹੜੇ ਸਾਡੇ ਜਵਾਕ ਆਪਾਂ ਤਿਆਰ ਕਰੀ ਨੂੰ ਕੀ ਕਰਨਗੇ? ਕੁਝ ਵੀ ਨਹੀਂ ਕਰਨਾ ਉਹਨਾਂ ਨੇ।
ਉਹ ਗਾਂ ਦੇ ਢੱਠੇ ਦਾ ਨਹੀਂ ਪਤਾ ਉਹਨਾਂ ਨੂੰ।
ਨਾ ਆਪਾਂ ਦੱਸਣਾ ਹੀ ਨਹੀਂ।
ਪਤਾ ਹੀ ਨਹੀਂ ਗਾ, ਕੋਈ ਵੇਖਣਾ ਹੀ ਕੁਛ ਨਹੀਂ ਗਾ, ਦੱਸਣਗੇ ਕੀ ਆ।
ਨਹੀਂ ਹੁਣ ਆਪਾਂ ਉਹੀ ਗੱਲ ਆ ਜਾਂਦੀ ਨਾ ਵੀ ਆਪਾਂ ਦੱਸਦੇ ਨਹੀਂ। ਮੈਂ ਬੋਲਦਾ ਹੁੰਦਾ, ਲੋਕ ਗੁੱਸਾ ਕਰਦੇ ਆ। ਅੱਸੀ ਪਰਸੈਂਟ ਪੰਜਾਬ, ਨੱਬੇ ਪਰਸੈਂਟ ਦਾ ਦਾਰੂ ਪੀਂਦਾ। ਤੜਕੇ ਉੱਠ ਕੇ ਮਾਵਾ ਭਾਲਦੇ ਆ ਵੀ ਭੁੱਕੀ ਫੀਮ ਮਿਲ ਜੇ, ਉਹ ਨਾ ਮਿਲੀ ਗੋਲੀ ਭਾਲਦੇ ਆ। ਆਪਾਂ ਪ੍ਰਵਾਸੀਆਂ ਦੀ ਗੱਲ ਕਰਦੇ ਆ। ਤੁਸੀਂ ਮੈਨੂੰ ਇਹ ਜਿੰਨੇ ਬੰਦੇ ਕੰਮ ਕਰਦੇ ਆ, ਕਿਸੇ ਦਾ ਗੋਡਾ ਮੋਢਾ ਦੁਖਦਾ ਦਿਖਾਇਓ, ਕਿਸੇ ਦੇ ਗੋਗੜ ਦਿਖਾਇਓ।
ਨਹੀਂ ਨਹੀਂ, ਕੁਛ ਨਹੀਂ, ਵਧੀਆ ਪਏ ਆ ਸਾਰੇ।
ਪੰਜਾਬੀਆਂ ਦੇ ਢਿੱਡ ਗੋਗੜਾਂ ਕੱਢੀਆਂ, ਕੰਮ ਕਰ ਬੈਠੇ ਤਾਂ ਜਾਣਾ, ਟੱਟੇ ਹੱਥ ਨਹੀਂ ਧੋਤੇ ਦੇ ਬੰਦੇ ਨੂੰ ਬਹਿ ਕੇ,
ਨਹੀਂ ਨਹੀਂ, ਧੋਤੇ ਜਾਂਦੇ, ਉਹ ਪ੍ਰੈਸ਼ਰ ਤੇ ਧੋਂਦੇ ਆ।
ਪੱਠੇ ਕੋਈ ਆਪਣੇ ਵੱਢ ਕੇ ਰਾਜੀ ਨਹੀਂ। ਉਹ ਆਪਾਂ ਪਸ਼ੂ ਵੇਚਤੇ, ਪੱਠੇ ਵੱਢਣ ਦੇ ਮਾਰੇ ਐਵੇਂ ਜੋੜ ਲਾਈ ਜਾਣਗੇ। ਉਹ ਯਾਰ ਪਸ਼ੂ ਰੱਖਦੇ ਆ ਮਹਿੰਗਾ ਬਹੁਤ ਆ, ਤੂੜੀ ਮਹਿੰਗੀ ਪੈਂਦੀ ਆ, ਖਲ ਪੈਂਦੀ ਆ, ਫਲਾਨਾ ਪੈਂਦਾ, ਰਹਿਣ ਦੇ, ਡੈਰੀ 'ਚ ਲਿਆ ਮੈਂ ਡੈਰੀ 'ਚੋਂ ਕਿਹੋ ਜਿਹਾ ਮਿਲਣਾ ਫਿਰ ਆਪਾਂ ਨੂੰ ਪਤਾ ਹੀ ਆ।
ਉਹਦਾ ਹਾਈਬ੍ਰਿਡ ਨਹੀਂ ਹੈ।
ਇਹ ਤਾਂ ਜਿਵੇਂ ਬਾਈ ਨੇ ਗੱਲ ਕੀਤੀ ਨਾ ਟਿਕਾਊ ਖੇਤੀ ਵਾਲੀ, ਜਿਵੇਂ ਉਹਦਾ ਹਾਲਾਤ ਤਾਂ ਬਾਹਲੇ ਗਾਹਾਂ ਲੰਘ ਗਏ, ਆਪਣੇ ਬੱਚੇ ਪੈਦਾ ਹੋਣੋਂ ਹਟ ਗਏ, ਜਵਾਕ ਨਹੀਂ ਪੈਦਾ ਹੁੰਦੇ ਹੁਣ। ਕੀ ਕਹਿਣਾ, ਮੈਂ ਕਹਿਣਾ ਹਜ਼ਾਰਾਂ ਚੋਂ ਇੱਕ ਅੱਧਾ ਕੋਈ ਇਹੋ ਜਿਹਾ ਜੋੜਾ ਹੋਵੇ ਜਿਹਦੇ ਬਿਨਾਂ ਦਵਾਈ ਤੋਂ ਜਵਾਕ ਹੋ ਜੇ। ਦਵਾਈਆਂ ਲੈ ਕੇ ਦੋ ਦੋ ਚਾਰ ਚਾਰ ਸਾਲ ਵੱਡੇ ਆਪਰੇਸ਼ਨਾਂ ਢਿੱਡ ਪੜਾ ਕੇ ਫਿਰ ਜਵਾਕ ਹੁੰਦਾ, ਜਾਂ ਫਿਰ ਆਪਾਂ ਟੀਕੇ ਨਾਲ ਲੈਣ ਲੱਗ ਗਏ। ਇੱਧਰ ਨੂੰ ਕੋਈ ਨਹੀਂ ਸੋਚ ਰਿਹਾ, ਪਤਾ ਨਹੀਂ ਕਿੱਥੇ ਜਾ ਕੇ ਡਿੱਗਣਾ ਮਰਨਾ, ਕਿੱਧਰ ਨੂੰ ਆਪਾਂ ਭੱਜੇ ਜਾਂਦੇ ਹਾਂ, ਸਮਝਦੇ ਨਹੀਂ ਕੋਈ ਬੰਦਾ। ਉਹ ਟਿਕਾਊ ਖੇਤੀ ਵਾਲੀ ਗੱਲ ਕਰਦੇ, ਬੰਦੇ 'ਚ ਟਿਕਾ ਹੈ ਨਹੀਂ, ਸਬਰ ਹੀ ਹਿੱਲਿਆ ਪਿਆ। ਅੱਗੇ ਲੋਕਾਂ ਸਬਰ ਬਹੁਤ ਸੀ, ਸਬਰ ਸੰਤੋਖ ਸੀ, ਲੋਕ ਰਿਸ਼ਤੇਦਾਰੀ ਜਾਂਦੇ, ਬੰਦੇ ਕੈ ਕੈ ਦਿਨ ਉੱਥੇ ਹੀ ਬੈਠੇ ਰਹਿੰਦੇ, ਹਫ਼ਤਾ ਹਫ਼ਤਾ ਕਹਿੰਦੇ ਬਰਾਤਾਂ ਜੰਨਾਂ ਪਿੰਡਾਂ 'ਚ ਬੈਠੀਆਂ ਰਹਿੰਦੀਆਂ, ਤੇ ਹੁਣ ਦੋ ਘੰਟਿਆਂ 'ਚ ਵਿਆਹ ਨਿਬੇੜ ਕੇ ਅਲਾਵਾ ਜਾਂਦਾ ਵੀ ਚੱਲੇ ਆਂ ਜੀ ਸ਼ਗਨ ਫੜਾਓ ਤੇ ਚੱਲ ਗਏ।
ਕੀੜੇ ਪਾਉਂਦੇ ਤਾਂ ਜ਼ਿਆਦਾ ਟਾਈਮ ਲੱਗਦਾ, ਤੇ ਤਾਂ ਥੋੜਾ ਹੁੰਦੀ ਆ।
ਆਪਾਂ ਕਹਿੰਦੇ ਵਿਗਿਆਨ ਨੇ ਤਰੱਕੀ ਕਰ ਲਈ, ਸਹੂਲਤਾਂ ਦੇ ਦਿੱਤੀਆਂ, ਲਾਈਟ, ਬਿਜਲੀ, ਪੱਖੇ, ਗੱਡੀਆਂ, ਆਹ ਫਲਾਨਾ ਆ ਗਿਆ, ਆ ਗਿਆ ਮੋਬਾਇਲ ਆ ਗਿਆ, ਇੱਥੋਂ ਬੈਠੇ ਬਾਹਰ ਗੱਲ, ਪਰ ਜ਼ਿੰਦਗੀ ਕਿੰਨੀ ਔਖੀ ਕਰਤੀ। ਹਰ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਆ। ਮੈਂ ਹੋਰ ਬਾਈ ਫੇਰ ਤੁਹਾਨੂੰ ਦੱਸਦਾ ਗੱਲ, ਤੁਸੀਂ ਗੱਲ ਟਿਕਾਊ ਖੇਤੀ ਦੀ ਕੀਤੀ ਹੈ, ਇਹਦਾ ਪਤਾ ਨਹੀਂ ਕੋਈ ਪਲਟਾ ਪੁਲਟਾ ਵੱਜੂ, ਪਤਾ ਨਹੀਂ ਕੀ ਹੋਊ, ਫੇਰ ਹੋਊ ਗੱਲ। ਆਉਣ ਵਾਲੇ ਪੰਜਾਂ ਸੱਤਾਂ ਸਾਲਾਂ 'ਚ ਸੱਤਰ ਪਰਸੈਂਟ ਦੁਨੀਆ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਕੰਧਾਂ ਟੱਕਰਾਂ ਮਾਰੂ।
ਹਾਂ, ਡੈਫੀਨਿਟਲੀ ਹੋਇਆ ਪਿਆ।
ਮੈਂ ਹੈਰਾਨ ਰਹਿ ਗਿਆ, ਮੇਰੇ ਪਿੰਡ ਦਾ ਇੱਕ ਦਿਨ ਮੁੰਡਾ ਮੇਰੇ ਨਾਲ ਕਮਾਦ ਸੀ, ਘੜੀ ਅੱਗੇ ਗੱਲਾਂ ਪੈ ਗਿਆ, ਕਹਿੰਦਾ ਬਾਈ ਆਪਣੇ ਪਿੰਡ 'ਚ ਪੰਜ ਸੌ ਬੰਦਾ ਹੈ ਜਿਹੜਾ ਡਿਪਰੈਸ਼ਨ ਦੀ ਦਵਾਈ ਲੈਂਦਾ, ਤੇ ਮੇਰਾ ਛੋਟਾ ਜਿਹਾ ਪਿੰਡ ਆ, ਬਾਰਾਂ ਤੇਰਾਂ ਸੌ ਵੋਟ ਆ, ਤੂੰ ਹਿਸਾਬ ਲਾ ਲਓ ਇਹ ਹੋਇਆ ਕਾਹਦੇ ਨਾਲ ਆ? ਇਹ ਵੀ ਖੋਜਣਾ ਪੈਣਾ। ਹੇਅਰ ਸਾਹਿਬ ਨੂੰ ਕਹਾਂਗੇ ਵੀ ਇਹ ਵੀ ਲੋਕਾਂ ਨੂੰ ਚਾਹਣਾ ਪਊ, ਹੋ ਕਾਹਦੇ ਨਾਲ ਰਿਹਾ। ਨੀਂਦ ਨਹੀਂ ਆਉਂਦੀ ਲੋਕਾਂ ਨੂੰ, ਰਾਤ ਨੂੰ ਦਾਰੂ ਦਾ ਪੈਗ ਲਾ ਕੇ ਤਾਂ ਨੀਂਦ ਆਉਂਦੀ ਜਾਂ ਗੋਲੀਆਂ ਲੈ ਕੇ ਸੌਂਦੇ ਆ। ਸੋ ਬਾਈ ਇਹ ਗੱਲਾਂ ਬਾਰੇ ਸਾਨੂੰ ਸੋਚਣਾ ਪੈਣਾ ਜੇ ਅਸੀਂ ਨਸਲਾਂ, ਹੁਣ ਆਪਣੀ ਗੱਲ ਕਰਦੇ ਨਸਲਾਂ ਬਚਾਉਣੀਆਂ, ਪੰਦਰਾਂ ਗੱਟੇ ਯੂਰੀਏ ਠੋਕਦੇ ਆ, ਦੋ ਤਿੰਨ ਡੀਏਪੀ ਠੋਕਦੇ ਆ, ਆਲੂਆਂ ਦੀ ਨਸਲਾਂ ਕਿੱਥੋਂ ਬਚ ਜਾਣਗੀਆਂ? ਜ਼ਹਿਰ ਖਵਾ ਕੇ ਬਚਣਗੀਆਂ। ਪਰ ਕਸੂਰ ਲੋਕਾਂ ਦਾ ਵੀ ਨਹੀਂ। ਹੁਣ ਇਸ ਵੇਲੇ ਠੇਕਾ ਕਿੱਥੇ ਵਗ ਗਿਆ? ਅੱਸੀ, ਪਚਾਸੀ, ਨੱਬੇ। ਹੁਣ ਜਿਹੜਾ ਬੰਦਾ ਖੇਤੀ ਕਰਦਾ ਉਹਦੇ ਕੋਲ ਖੇਤੀ ਦੇ ਸੰਦ ਬਣੇ ਆ, ਉਹਦਾ ਕੋਲ ਹੱਲ ਹੀ ਹੈ ਨਹੀਂ ਕੋਈ ਦੂਜਾ। ਅਗਲਾ ਕਹਿੰਦਾ ਮੈਨੂੰ ਆੜ੍ਹਤੀਏ ਨੇ ਪੈਸੇ ਨਹੀਂ ਦੇਣੇ, ਮੇਰੀ ਲਿਮਟ ਨਹੀਂ ਘੁੰਮਣੀ, ਕੀ ਕਰਾਂ ਮੈਂ? ਹੁਣ ਨੱਬੇ ਨੱਬੇ ਹਜ਼ਾਰ ਨੂੰ ਕੋਈ ਠੇਕਾ ਕੱਢੂ ਕੀ? ਫਿਰ ਇਸੇ ਕਰਕੇ ਲੋਕ ਤਿੰਨ ਤਿੰਨ ਫਸਲਾਂ ਲੈਣ ਲੱਗ ਗਏ। ਆਪਾਂ ਧਰਤੀ ਨੂੰ ਟਿਕਾਊ ਦੀ ਗੱਲ ਕਰਦੇ ਹਾਂ ਬਾਈ, ਕਿੰਨੇ ਤੁਸੀਂ ਐਂ ਦੇਖੋ, ਆਪਾਂ ਸਾਹ ਲੈਣ ਦਿੰਦੇ ਹਾਂ ਧਰਤੀ ਨੂੰ ਸਾਹ, ਨਾਸਾਂ ਬੰਦ ਕਰਤੀਆਂ ਧਰਤੀ ਦੀਆਂ। ਜੇ ਤੜਕੇ ਫਸਲ ਵੱਢੀ, ਰਾਤੇ ਰਾਤ ਵਾਹ ਕੇ ਸੁਹਾਗੇ ਸੁੱਗੇ ਮਾਰ ਤੜਕੇ ਨੂੰ ਫਿਰ ਬੀਜ ਦਿੰਦੇ ਆ। ਸੋ ਤਾਂ ਵੱਡੇ, ਮੈਨੂੰ ਲੱਗਦਾ ਕਿ ਵੱਡੇ ਇੱਕ ਇਨਕਲਾਬ ਦੀ ਕਹਿ ਲਓ, ਕ੍ਰਾਂਤੀ ਦੀ ਕਹਿ ਲਓ, ਵੱਡੀ ਸਮਝ ਦੀ ਕਹਿ ਲਓ, ਜਾਂ ਵੱਡੇ ਸੈਮੀਨਾਰ ਜਾਂ ਕੋਈ ਵੈਸੇ ਹੀ ਕੋਈ ਕੁਦਰਤ ਵੱਲੋਂ ਸਮਝ ਆ ਜੇ ਲੋਕਾਂ ਨੂੰ ਤਾਂ ਮੁੜ ਆਉਣਗੇ, ਨਹੀਂ ਤਾਂ ਲੋਕਾਂ ਦਾ ਤਾਂ ਹਾਲਾਤ ਮੁਸ਼ਕਲ ਆ। ਸੋ ਅਸੀਂ ਤਾਂ ਬਾਈ ਇਹੀ ਕਹਿਣ ਆਏ ਆ ਕਿ ਯਾਰ ਜਿੰਨੇ ਕੁ ਜੋਗਰੇ ਹੈਗਾ ਜਿਵੇਂ ਵੀ ਆਪਾਂ ਬਚਾ ਸਕਦੇ ਹਾਂ। ਹੇਅਰ ਸਾਹਿਬ ਵਾਲੀ ਗੱਲ ਸ਼ਾਇਦ ਲੋਕ ਹੋਰ ਪੰਜ ਚਾਰ ਸਾਲ ਨੂੰ ਸਮਝ ਜਾਣਗੇ, ਸਮਝ ਜਾਣਗੇ। ਪਹਿਲੀ ਵਾਰ ਤਾਂ ਦੱਸਿਆ ਕਿ ਪਹਿਲੀ ਵਾਰੀ ਬੋਲੇ, ਲੋਕਾਂ ਨੇ ਮਖੌਲ ਕੀਤਾ ਵੀ ਆਹ ਕਿਹੜੀ ਤੂੰ ਗੱਲ ਕਰਨ ਲੱਗ ਗਿਆ, ਇਹ ਤਾਂ ਹੋ ਹੀ ਨਹੀਂ ਸਕਦੀ। ਹੁੰਦਾ ਸਾਰਾ ਕੁਛ ਹੀ ਹੈ। ਉਹੀ ਗੱਲ ਆਪਾਂ ਬਾਜ਼ਾਰ ਦੇ ਵਿੱਚੋਂ ਕੀ ਲੈਂਦੇ ਆ? ਨੂਣ ਦੀ ਥੈਲੀ ਲੈਂਦੇ ਆ, ਜਾਂ ਆਪਾਂ ਚਾਹ ਪੱਤੀ ਲੈਂਦੇ ਸੀ। ਇਸ ਤੋਂ ਇਲਾਵਾ ਕੁੱਲ ਚੀਜ਼ ਸਾਡੇ ਘਰੇ ਸੀ। ਅੱਗ ਵੀ ਸਾਡੇ ਘਰੇ ਡੱਬੀ ਆਪਾਂ ਲਿਆਉਂਦੇ ਨਹੀਂ ਸੀਗੇ, ਉਹ ਵੀ ਬੁੜੀਆਂ ਹਾਰੇ ਦੇ ਵਿੱਚ ਆਪਣੇ ਦੱਬ ਲੈਂਦੀਆਂ, ਅੱਗ ਦੀ ਪਾਥੀ ਜੀ ਤੜਕੇ ਕੱਢ ਕੇ ਬਾਲ ਲੈਂਦੀਆਂ ਸੀ, ਤੇ ਬਾਕੀ ਸਾਰਾ ਆਪਣੇ ਖੇਤਾਂ 'ਚ ਹੁੰਦਾ ਸੀ। ਪਰ ਅੱਜ ਕੁੱਲ ਚੀਜ਼ ਬਾਜ਼ਾਰ 'ਚੋਂ ਲੈਂਦੇ ਆ। ਹੁਣ ਤੁਸੀਂ ਮੁਕਤਸਰ ਵਾਲੇ ਆਹ ਜਿਹੜਾ ਗੰਦੇ ਨਾਲਾ ਆਉਂਦਾ ਤੁਹਾਡਾ ਇੱਥੇ ਇੱਧਰ ਨੂੰ, ਉਹ ਸਾਰੇ ਅਸੀਂ ਦੇਖਿਆ ਸਬਜ਼ੀ ਲਾਈ ਬੈਠਿਆ ਕਰੀ ਦੀ, ਸਾਰਾ ਗੰਦੇ ਨਾਲੇ ਦਾ ਪਾਣੀ ਉਹਨੂੰ ਸਬਜ਼ੀ ਨੂੰ ਲੱਗਦਾ, ਸਾਰਾ ਮੁਕਤਸਰ ਉਹ ਸਬਜ਼ੀ ਖਾਈ ਜਾਂਦਾ। ਤੁਹਾਡਾ ਕਿੱਡਾ ਪਿੰਡ ਹੋਣਾ? ਪੈਂਤੀ ਸੌ ਵੋਟ ਦਾ ਪਿੰਡ ਆ।
ਚੌਵੀ ਸੌ ਵੋਟ ਜੀ, ਚੌਵੀ ਸੌ ਵੋਟ।
ਹੈਂ ਚੌਵੀ ਸੌ ਵੋਟ ਦਾ ਪਿੰਡ ਆ, ਪੈਂਤੀ ਸੌ ਚਾਰ ਹਜ਼ਾਰ ਆਬਾਦੀ ਹੋਣੀ ਆ। ਤੁਹਾਡੇ ਤੁਸੀਂ ਐਂ ਕਰ ਲਓ, ਤੁਹਾਡੇ ਸਾਰੇ ਜ਼ੋਰ ਮਾਰ ਕੇ ਮਸਾਂ ਵੀਹ ਤੀਹ ਘਰਾਂ ਦੇ ਘਰੇ ਸਬਜ਼ੀ ਉਹ ਨਹੀਂ, ਸਬਜ਼ੀ ਨਹੀਂ ਹੈਗੀ ਆਪਣੀ। ਆ ਭਗਵੰਤ ਆ ਸਾਡੇ ਨਾਲ ਆਇਆ ਬਾਈ ਮਟੌਰ ਤੋਂ, ਇਹ ਭਗਵੰਤ ਮਟੌਰ ਅਨੰਦਪੁਰ ਸਾਹਿਬ ਤੋਂ, ਰੋਪੜ ਤੋਂ। ਅਸੀਂ ਇਹਨਾਂ ਦੇ ਪਿੰਡਾਂ 'ਚ ਵੀ ਗਏ, ਇਹਨਾਂ ਦੇ ਬਾਈ ਦੋ ਦੋ ਢਾਈ ਢਾਈ ਕਿੱਲੇ ਪੈਲੀ ਆ ਪਿੰਡਾਂ 'ਚ, ਹਰ ਇੱਕ ਬੰਦੇ ਦੇ ਘਰੇ ਆਪਦੀ ਸਬਜ਼ੀ ਆ। ਨਾ ਵੱਡੇ ਟਰੈਕਟਰ ਆ, ਨਾ ਵੱਡੀਆਂ ਗੱਡੀਆਂ, ਨਾ ਵੱਡੀਆਂ ਕੋਠੀਆਂ, ਹਰ ਬੰਦਾ ਹੱਥੀਂ ਮਿਹਨਤ ਕਰਦਾ। ਖੇਤੀ ਤੋਂ ਇਲਾਵਾ ਹੋਰ ਨਾਲ ਕੋਈ ਸਿਕਿਉਰਿਟੀ ਗਾਰਡ ਲੱਗਿਆ, ਕੋਈ ਟੋਲ ਤੇ ਲੱਗਿਆ, ਕੋਈ ਪੰਪ ਤੇ ਲੱਗਿਆ, ਕੰਮ ਵੀ ਕਰਦੇ ਨਾਲ। ਮਸਲਾ ਕੰਮ ਤੇ ਆ ਕੇ ਖੜ ਗਿਆ। ਸੋ ਅਸੀਂ ਤੁਹਾਡੇ ਕੋਲ ਇਸ ਕਰਕੇ ਆਏ ਆ ਬਾਈ, ਸਾਡਾ ਦੇਖੋ ਬਾਈ ਅਮਤੋਜ ਆਇਆ, ਫਿਲਮਾਂ ਦਾ ਡਾਇਰੈਕਟਰ ਆ, ਆ ਪਿੱਛੇ super duper hit film Sucha Singh Soorma ਇਹਨਾਂ ਨੇ ਬਣਾਈ ਆ। ਮਗਰ ਮਗਰ ਫਿਰਦੇ ਆ ਕਲਾਕਾਰ ਇਹਨਾਂ ਦੇ, ਪ੍ਰੋਡਿਊਸਰ ਵੀ ਆ ਜਾਓ ਬਾਈ ਫਿਲਮਾਂ ਬਣਾਈਏ। ਇਹ ਆਪਣਾ ਕਾਰੋਬਾਰ ਛੱਡ ਕੇ ਚੰਡੀਗੜ੍ਹ ਤੋਂ ਤੁਹਾਡੇ ਕੋਲ ਆਇਆ, ਇੱਕ ਬੰਦਾ ਰੋਪੜ ਤੋਂ ਆਇਆ, ਮੈਂ ਬਠਿੰਡੇ ਤੋਂ ਆਇਆ ਤੁਹਾਡੇ ਕੋਲ ਚੱਲ ਕੇ ਨਾ। ਅਸੀਂ ਤੁਹਾਡੇ ਪਿੰਡਾਂ ਸਰਪੰਚ ਤਾਂ ਖੜੇ ਹੋਣਾ ਨਹੀਂ, ਅਸੀਂ ਰੋਜ਼ ਆਹੀ ਭਕਾਈ ਕਰਦੇ ਫਿਰਦੇ ਹਾਂ ਵੀ ਸ਼ਾਇਦ ਇਹ ਸੱਭਿਅਤਾ ਬਚੀ ਰਹਿ ਜੇ, ਇਹ ਨਸਲਾਂ ਬਚੀਆਂ ਰਹਿ ਜਾਣ, ਇਹ ਮਿੱਟੀ ਜਿਉਂਦੀ ਰਵੇ, ਪਾਣੀ ਜਿਉਂਦੇ ਰਹਿਣ, ਬੋਲੀ ਜਿਉਂਦੀ ਰਵੇ, ਸ਼ਾਇਦ ਮਾੜਾ ਮੋਟਾ ਲੋਕਾਂ ਦੇ ਕੋਈ ਖਾਨੇ ਗੱਲ ਪਵੇ। ਤਾਂ ਭਰਾਵੋ ਰੋਜ਼ ਤੁਹਾਡੇ ਕੋਲੇ ਇਹ ਗੱਲਾਂ ਅਸੀਂ ਕਲਪਦੇ ਫਿਰਦੇ ਹਾਂ, ਪਰ ਅਸੀਂ ਇਹ ਗੱਲਾਂ ਨਿਕਲਣ ਵਾਲੇ ਨਹੀਂ ਹੈਗੇ। ਉਹ ਰੂੜੇ ਵਾਲੀ ਮੈਨੂੰ ਗੱਲ ਸੁਣਾਈ ਕਿਸੇ ਨੇ, ਕਹਿੰਦੇ ਸਾਡੇ ਪਿੰਡ ਕੋਈ ਲੀਡਰ ਆ ਗਿਆ, ਕਿਸੇ ਮੁੰਡੇ ਨੇ ਸਵਾਲ ਕਰਤਾ ਲੀਡਰ ਨੂੰ, ਸਾਡੇ ਕਹਿੰਦੇ ਪਿੰਡ ਦੇ ਚਾਰ ਬੰਦਿਆਂ ਨੇ ਮੁੰਡਾ ਕੁੱਟਿਆ, ਨਾਲੇ ਪਵਾਇਆ ਉਹਦੇ ਪਰਚਾ ਵੀ ਤੂੰ ਸਵਾਲ ਕਿਉਂ ਕੀਤਾ। ਅਸੀਂ ਕਿੱਥੋਂ ਫਿਰ ਕ੍ਰਾਂਤੀਆਂ ਦੀਆਂ, ਬਦਲਾਅ ਦੀਆਂ ਗੱਲਾਂ ਕਰਦੇ ਹਾਂ, ਕਿੱਥੋਂ ਪੰਜਾਬ ਬਚਾਉਣ ਦੀਆਂ ਗੱਲਾਂ ਕਰਦੇ ਹਾਂ ਅਸੀਂ। ਇੰਨੇ ਸਾਡੇ ਲੋਕਾਂ ਦੇ ਵਿੱਚ ਆਪਸ ਵਿੱਚ ਪਾਟੋ ਧਾੜ, ਨਫ਼ਰਤ, ਧੜੇਬਾਜ਼ੀਆਂ ਹੋਈਆਂ ਖੜੀਆਂ ਬਾਈ। ਸੋ ਮੈਂ ਹੁਣ ਅਗਲੀ ਗੱਲ ਬਾਈ ਅਮਤੋਜ ਨੂੰ ਕਹੂੰਗਾ ਕਿ ਉਹ ਤੁਹਾਡੇ ਨਾਲ ਸਾਂਝੀ ਕਰਨਗੇ। ਤੇ ਤੇਰਾਂ ਅਪ੍ਰੈਲ ਨੂੰ ਵਿਸਾਖੀ ਦੇ ਉੱਤੇ ਪੰਜਾਬ ਪੰਜਾਬੀਆਂ ਦਾ ਏਜੰਡਾ ਲੈ ਕੇ ਚੱਲੇ ਹਾਂ ਵੀ ਧਰਤੀ, ਹਵਾ, ਪਾਣੀ, ਜਵਾਨੀ, ਨਸ਼ਿਆਂ ਦੀ ਗੱਲ ਆਪਾਂ ਦੇਖ ਲਓ ਹੁਣ ਹਾਲਾਤ ਕੀ ਹੋਏ ਖੜੇ ਆ। ਤੁਹਾਡੇ ਘਟਿਆ ਕੋਈ ਨਸ਼ਾ? ਘੱਟ ਹੁਣ ਨਾ ਘਟ ਗਿਆ ਹੈ?
ਸਾਡੇ ਚਿੱਟਾ ਚੁੱਟਾ ਹੈ ਨਹੀਂਗਾ ਬਾਈ, ਚਿੱਟਾ ਹੈ।
ਚਿੱਟਾ ਹੈ ਨਹੀਂ ਇੱਧਰ ਨੂੰ
ਹੱਦੋਂ ਵੱਧ ਆ ਜੀ, ਨਸ਼ਾ ਹੱਦੋਂ ਵੱਧ ਆ।
ਹੈਂ? ਉਹ ਘਰ ਵੀ ਡਰਾਮਾ ਆ ਕਰਦੇ ਆ, ਉਹ ਮੂਹਰੋਂ ਕੋਲੇ ਢਾਹ ਕੇ ਮੁੜ ਜਾਂਦੇ ਆ। ਉਹ ਇੱਕ ਲੋਕਾਂ ਦੀਆਂ ਅੱਖਾਂ ਪੂੰਝਣ ਵਾਲਾ ਸਿਸਟਮ, ਅਸਲ ਨੀਅਤ ਨਹੀਂ ਹੈਗੀ ਉਹ। ਸੋ ਠੀਕ ਆ, ਆਓ ਬਾਈ ਅਗਲੀ ਗੱਲ ਬਾਤ ਚਲੀ ਜਾਣ ਦੇ ਬਾਈ।